ਸ਼ਿਵ ਸੈਨਾ ਦੇ ਆਗੂ ਤੇ ਮਾਰ ਕੁੱਟ ਕਰਨ ਦੇ ਇਲਜ਼ਾਮ ਲੱਗੇ ਹਨ। ਕਿਹਾ ਜਾ ਰਿਹਾ ਹੈ ਕਿ ਗੱਡੀ ਦਾ ਹਾਰਨ ਵਜਾਉਣ ਨੂੰ ਲੈ ਕੇ ਮਾਮੂਲੀ ਤਕਰਾਰ ਹੋਈ ਸੀ। ਦਰਅਸਲ ਮਾਮਲਾ ਲੁਧਿਆਣਾ ਦੇ ਬਸਤੀ ਜੋਧੇਵਾਲ ਤੋਂ ਸਾਹਮਣੇ ਆਇਆ, ਜਿੱਥੇ ਬੀਤੀ ਰਾਤ ਕਰੀਬ ਤਿੰਨ ਵਜੇ ਗੱਡੀ ਪਿੱਛੇ ਕਰਨ ਅਤੇ ਹਾਰਨ ਵਜਾਉਣ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੱਕ ਧਿਰ ਸ਼ਿਵ ਸੈਨਾ ਦੇ ਨਾਲ ਸੰਬੰਧ ਰੱਖਦੀ ਹੈ ਅਤੇ ਇੱਕ ਐਂਟੀ ਟੈਰਰਿਸਟ ਫਰੰਟ ਜਥੇਬੰਦੀ ਦੇ ਨਾਲ। ਉਧਰ ਸ਼ਿਕਾਇਤਕਰਤਾ ਨੇ ਕਿਹਾ ਕਿ ਉਸ ਦੇ ਨਾਲ ਮਾਰਕੁੱਟ ਕੀਤੀ ਗਈ ਹੈ ਅਤੇ ਪੁਲਿਸ ਦੇ ਵੱਲੋਂ ਆਰੋਪੀ ਨੂੰ ਕਾਬੂ ਕਰਨ ਦੀ ਬਜਾਏ ਉਸ ਨੂੰ ਸ਼ਿਵ ਸੈਨਾ ਦੇ ਆਗੂ ਤੇ ਕਹਿਣ ਤੇ ਛੱਡ ਦਿੱਤਾ ਗਿਆ ਅਤੇ ਇਸ ਦੌਰਾਨ ਉਹਨਾਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪੁਲਿਸ ਨੇ ਇਸ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਹੈ ਤੇ ਕਿਹਾ ਕਿ ਇਸ ਮਾਮਲੇ ਸੰਬੰਧੀ ਸ਼ਿਕਾਇਤ ਦਰਜ ਕਰਨ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੀ ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜੀ ਸਿਕੰਦਰ ਹੈ ਜੀ।
ਕੀ ਮਾਮਲਾ, ਕਦੋਂ ਦਾ ਇਹ ਮਾਮਲਾ, ਕੀ ਹੋਇਆ?
ਕਾ ਸਾਡੀ ਫੈਕਟਰੀ
ਕੱਲ੍ਹ ਰਾਤੀ ਜੀ ਮੈਂ ਬਸਤੀ ਜੋਧੇਵਾਲ ਆਪਣੇ ਪਰਸਨਲ ਕੰਮ ਵਾਸਤੇ ਜਾ ਰਿਹਾ ਸੀ
ਜੀ।
ਰੱਖ ਲਈ ਕੈਪਸੂਲ
ਅਤੇ ਉੱਧਰੋਂ ਇੱਕ ਬਲੈਕ ਕਲਰ ਦੀ ਅਰਟਿਗਾ ਕਾਰ ਆਈ, ਜਿਸ ਵਿੱਚ ਇੱਕ ਸ਼ਖਸ ਬੈਠਾ ਹੋਇਆ ਸੀ ਜਿਹਨੇ ਬਨੈਣ ਪਾਈ ਹੋਈ ਸੀ, ਹਾਈ ਡੋਜ਼ ਨਸ਼ਾ ਕੀਤਾ ਹੋਇਆ ਸੀ।
ਹੂੰ ਜੀ।
ਉਹ ਮੈਨੂੰ ਕਹਿੰਦਾ ਆਪਣੀ ਐਕਟਿਵਾ ਸਾਈਡ 'ਤੇ ਕਰੋ। ਮੈਂ ਕਿਹਾ ਭਾਜੀ ਹੁਣੀ ਕਰ ਰਿਹਾ।
ਹਾਂਜੀ।
ਉਹਨਾਂ ਮੈਨੂੰ ਗਾਲਾਂ ਬਹੁਤ ਜ਼ਿਆਦਾ ਕੱਢੀਆਂ, ਆਪਣੇ ਆਪ ਨੂੰ ਸ਼ਿਵ ਸੈਨਾ ਦਾ ਪ੍ਰਧਾਨ ਦੱਸ ਰਿਹਾ ਸੀ।
ਜੀ।
ਉਸ ਤੋਂ ਬਾਅਦ ਗੱਡੀ 'ਚੋਂ ਉਤਰ ਕੇ ਉਹਨੇ ਮੇਰੇ ਨਾਲ ਕੁੱਟਮਾਰ ਕੀਤੀ, ਮੇਰੇ ਚਪੇੜਾਂ ਮਾਰੀਆਂ, ਮੇਰੇ ਮੁੱਕੇ ਮਾਰੇ। ਹਾਂਜੀ। ਉਸ ਤੋਂ ਬਾਅਦ ਜੋਧੇਵਾਲ ਥਾਣੇ ਦੇ ਮੁਨਸ਼ੀ ਸਾਹਿਬ ਬਾਹਰ ਆਏ, ਉਹਨਾਂ ਨੇ ਉਹਨੂੰ ਫੜਿਆ, ਪਰ ਉਹ ਫਿਰ ਨਹੀਂ ਟਲਿਆ। ਉਹਨੇ ਫਿਰ ਮੇਰੇ ਮੂੰਹ 'ਤੇ ਮੁੱਕਾ ਮਾਰਿਆ। ਮੇਰੇ ਬੁੱਲ
ਪੁਲਿਸ ਦੀ ਮੌਜੂਦਗੀ 'ਚ।
ਪੁਲਿਸ ਦੀ ਮੌਜੂਦਗੀ ਦੇ ਵਿੱਚ ਵੀ ਉਹਨੇ ਤੁਹਾਡੇ ਤੇ ਹੱਥ ਚੱਕਿਆ ਵਾ ਤੇ ਪੁਲਿਸ ਨੇ ਉਹਨਾਂ ਨੂੰ ਹਟਾਇਆ ਨਹੀਂਗਾ?
ਪੁਲਿਸ ਦੀ ਮੌਜੂਦਗੀ ਦੇ ਵਿੱਚ। ਹਾਂਜੀ ਹਾਂਜੀ। ਪੁਲਿਸ ਨੇ ਉਹਨਾਂ ਨੂੰ ਹਟਾਇਆ, ਫਿਰ ਉਹ ਪੁਲਿਸ ਉਹਨਾਂ ਨੂੰ ਅੰਦਰ ਲੈ ਕੇ ਚਲੇ ਗਏ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਸਾਡਾ ਏਰੀਆ ਨਹੀਂ ਲੱਗਦਾ, ਇਹ ਥਾਣਾ ਦਰੇਸੀ ਦੀ ਹੱਦ ਲੱਗਦੀ। ਉਹਨਾਂ ਨੇ ਏਐਸਆਈ ਨਿਰਮਲ ਸਿੰਘ ਜੀ ਨੂੰ ਫੋਨ ਕੀਤਾ, ਜੋ ਕਿ ਡਿਊਟੀ ਅਫਸਰ ਸੀ ਰਾਤ ਨੂੰ।
ਉਹ ਯਾਰ ਤੂੰ ਬੰਦਾ
ਏਐਸਆਈ ਨਿਰਮਲ ਸਿੰਘ ਜੀ ਕਹਿੰਦੇ ਕਿ ਮੈਂ ਜੀ ਆ ਨਹੀਂ ਸਕਦਾ, ਦੋਨਾਂ ਪਾਰਟੀਆਂ ਨੂੰ ਛੱਡ ਦਿਓ, ਇਹ ਆਪਣੇ ਆਪ ਥਾਣੇ ਆ ਜਾਣਗੀਆਂ।
ਜੇ ਕੋਈ ਉੱਥੇ ਦੁਰਘਟਨਾ ਹੋ ਜਾਂਦੀ ਤੇ ਕੋਈ ਉਹਦਾ ਜ਼ਿੰਮੇਵਾਰ ਕੌਣ ਸੀ?
ਜੇ ਕੋਈ ਉੱਥੇ ਉਹਦਾ ਜੀ ਪ੍ਰਸ਼ਾਸਨ ਜ਼ਿੰਮੇਵਾਰ ਹੈ, ਏਐਸਆਈ ਨਿਰਮਲ ਸਿੰਘ ਜੀ ਜ਼ਿੰਮੇਵਾਰ ਹੋਣੇ ਸੀ ਉਸ ਗੱਲ ਦੇ।
ਠੀਕ ਹੈ। ਹਾਂਜੀ। ਇੱਕ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਰਾਜਨ ਰਾਣਾ ਜੀ,
ਜੀ, ਕਿਹੜੀ ਸੁਸਾਇਟੀ ਨਾਲ ਜੁੜੇ ਹੋ?
ਐਂਟੀ ਟੈਰਰਿਸਟ ਫੋਰਸ ਦਾ ਪ੍ਰਧਾਨ ਆ ਮੈਂ।
ਜੀ। ਸਰ, ਕੀ ਕਹਿਣਾ ਚਾਹੋਗੇ ਜਿਹੜਾ ਰਾਤੀ ਆ ਇਹਨਾਂ ਨਾਲ ਹੋਇਆ ਮੁੰਡੇ ਨਾਲ?
ਤੇ ਦੇਖੋ ਜੀ, ਇਹ ਸਿਕੰਦਰ ਸਾਨੀ ਜਿਹੜਾ ਮੁੰਡਾ ਸਾਡੇ ਨਾਲ ਯੂਥ ਦਾ ਸਾਡਾ ਪ੍ਰੈਜ਼ੀਡੈਂਟ ਹੈ, ਕਿਸੇ ਕੰਮ ਤੋਂ ਰਾਤੀ ਆ ਰਿਹਾ ਸੀਗਾ ਆਪਣੇ, ਤੇ ਉੱਥੇ ਜੋਧੇਵਾਲ ਬਸਤੀ ਥਾਣੇ ਦੇ ਬਾਹਰ ਜਿਹੜਾ ਬੰਦਾ ਕਹਿੰਦਾ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਨੇਤਾ ਸੀਗਾ, ਉਹਨੇ ਅਸੀਂ ਵੀ ਵੀਡੀਓ ਆ ਕੇ ਦੇਖੀ ਹੈ।
ਜੀ।
ਮੌਕੇ ਤੇ ਅਸੀਂ ਪਹੁੰਚੇ ਚਾਰ ਵਜੇ, ਇਹਨੇ ਸਾਨੂੰ ਜਿਹੜੇ ਬੁਲਾਇਆ, ਉਸ ਤੇ ਉਹਨੇ ਨਸ਼ਾ ਕੀਤਾ ਹੋਇਆ ਸੀ ਪੂਰਾ ਤੇ ਇਹਨਾਂ ਨਾਲ ਧੱਕਾ ਮੁੱਕੀ ਹੋਈ ਹੈ ਉਸਨੇ।
ਜੀ।
ਉਹ ਵੀਡੀਓ ਇਹਨਾਂ ਨੇ ਮੁੰਡਿਆਂ ਨੇ ਬਣਾ ਲਈ ਸੀਗੀ।
ਜੀ।
ਇਹ ਉਹਨੇ ਮਾਰੇ ਮੁੱਕੇ, ਬੁੱਲ ਦਾ ਵੀ ਇਹਦਾ ਪਾੜਤਾ ਮੁੰਡੇ ਦਾ। ਤੇ ਉਸ ਤੋਂ ਬਾਅਦ ਜਿੱਲੇ ਥਾਣੇ ਦੇ ਵਿੱਚ ਪੁਲਿਸ ਵੀ ਉਹਨੂੰ ਲੈ ਕੇ ਗਈ ਹੈ, ਉਸ ਤੋਂ ਬਾਅਦ ਵੀ ਉਹ ਕਹਿੰਦਾ ਸੀਗਾ ਕਿ ਦੇਖੋ ਜੀ, ਮੈਂ ਤਾਂ ਸ਼ਿਵ ਸੈਨਾ ਦਾ ਨੇਤਾ, ਮੇਰੇ ਕੋਲ ਗਨਮੈਨ ਵੀ ਹੈਗੇ, ਕਹਿੰਦਾ
ਜੀ। ਜੀ।
ਹਾਂਜੀ।
ਗਨਮੈਨ ਹੈਗੇ ਆ। ਤੇ ਅਸੀਂ ਕਿਹਾ ਭਾਈ ਕੋਈ ਗੱਲ ਨਹੀਂ, ਜੇ ਤੇਰੇ ਕੋਲ ਗਨਮੈਨ ਹੈਗੇ ਆ ਤੇ ਕੋਈ ਦਿੱਕਤ ਨਹੀਂ, ਪਰ ਤੂੰ ਇਹਦਾ ਧੱਕਾ ਤਾਂ ਨਾ ਕਰ। ਪਰ ਉਹਨੇ ਉੱਥੇ ਵੀ ਮੁੰਡੇ ਨੇ ਕੋਈ ਗੱਲ ਸੁਣੀ ਨਹੀਂ, ਉੱਥੇ ਵੀ ਉਹ ਪੂਰਾ ਆਪਣਾ ਜਿਹੜਾ ਲੀਡਰੀ ਦਾ ਰੋਅਬ ਮਾਰਦਾ ਰਿਹਾ।
ਹੁਣ ਤੁਸੀਂ ਸਰ ਪ੍ਰਸ਼ਾਸਨ ਕੋਲ ਆਏ, ਪ੍ਰਸ਼ਾਸਨ ਨੇ ਕੀ ਕਹਿਣਾ?
ਦੇਖੋ ਜੀ, ਪ੍ਰਸ਼ਾਸਨ ਕੋ ਆਏ ਆ, ਮੁੰਡੇ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਵਿਚਾਰਾ ਆਪਣਾ ਆਪਣੇ ਘਰ ਜਾ ਰਿਹਾ ਸੀ ਕੰਮ ਤੋਂ ਤੇ ਇਦਾਂ ਜੇ ਧੱਕਾ ਕਰਨ ਲੱਗ ਗਏ, ਜੇ ਲੀਡਰ ਹੀ ਕ- ਅ, ਆਮ ਪਬਲਿਕ ਨਾਲ ਧੱਕਾ ਕਰਨ ਲੱਗ ਗਏ ਤੇ ਲੀਡਰ ਜਿਹੜੇ ਹੈਗੇ ਆ, ਇਦਾਂ ਲੀਡਰਾਂ ਦੇ ਉੱਪਰ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਜੀ।
ਸਾਡਾ ਇੱਕ ਫਰੈਂਡ ਹੈਗਾ ਸੀ ਸਿਕੰਦਰ, ਉਹ ਰਾਤੀ ਸਵੇਰੇ ਸਵੇਰੇ ਚਾਰ ਵਜੇ ਜਾ ਰਿਹਾ ਸੀਗਾ ਅਤੇ ਇੱਕ ਬੰਦਾ ਜਿਹਨੇ ਦੁੱਧ ਨਸ਼ਾ ਕੀਤਾ ਹੋਇਆ ਸੀਗਾ, ਪ੍ਰੈਸ ਲਿਖਾਇਆ ਸੀਗਾ, ਉਹਨੇ ਲਿਆ ਕੇ ਪਹਿਲਾਂ ਹੋਰਨ ਮਾਰੀ ਗਿਆ, ਫਿਰ ਗੱਡੀ ਵਿੱਚ ਉਹਦੇ ਮਾਰੀ ਹੈਗੀ ਆ।
ਜੀ। ਜੀ। ਜੀ।
ਉਹ ਕਹਿੰਦਾ ਬਈ ਕਾਰੇ ਹੈਗੇ ਆ, ਇਹਨੇ ਉਹ ਥਾਣੇ ਵਿੱਚ ਉਹਨੇ ਸਾਨੂੰ ਚਪੇੜਾਂ ਮਾਰੀਆਂ ਅਤੇ ਕੰਟਰੋਲ ਰੂਮ 'ਤੇ ਫੋਨ ਲਿਖਾਇਆ।
ਜੀ।
ਉਸ ਤੋਂ ਬਾਅਦ ਨਿਰਮਲ ਸਿੰਘ ਜੀ ਆਏ ਨਹੀਂ ਹੈਗੇ ਦੋ ਘੰਟੇ। ਅਤੇ
ਨਾਲ ਕੋਈ ਸ਼ਿਵ ਸੈਨਾ ਦਾ ਆਗੂ ਸੀ ਕੋਈ ਉਹ?
ਉਹ ਆਪਣੇ ਆਪ ਨੂੰ ਕਹਿ ਰਿਹਾ ਸੀ ਵੀ ਮੈਂ ਸ਼ਿਵ ਸੈਨਾ Punjab ਦਾ ਪ੍ਰਧਾਨ ਹੈਗਾ ਵਾਂ, ਭਾਰਤ ਵੰਸ਼ੀ ਦਾ, ਵਿਸ਼ਾਲ ਕੁਮਾਰ ਨਾਮ ਹੈਗਾ ਉਹਦਾ।
ਜੀ। ਕੀ ਨਾਮ ਹੈ ਉਹਦਾ? ਜੀ।
ਅਤੇ ਉਹਨੇ ਕੁੱਟਮਾਰ ਚੰਗੀ ਕੀਤੀ। ਉਸ ਤੋਂ ਬਾਅਦ ਇੱਥੇ ਆ ਕੇ ਘੰਟੇ ਬਾਅਦ ਉਹਨਾਂ ਨੂੰ ਛੱਡ ਵੀ ਦਿੱਤਾ ਹੈਗਾ।
ਜੀ, ਹੁਣ ਤੁਸੀਂ
ਯੋਗੇਸ਼ ਬਖਸ਼ੀ ਕਹਿੰਦੇ ਆਇਆ ਸੀ ਉਹਨੂੰ ਛੁਡਾਉਣ ਲਈ, ਯੋਗੇਸ਼ ਬਖਸ਼ੀ ਕਹਿਣ 'ਤੇ ਉਹਨਾਂ ਨੂੰ ਛੱਡਤਾ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਜਿਹਨੇ ਛੁਡਾਇਆ ਹੈਗਾ ਵਾ ਉਹਦੇ ਉੱਪਰ ਹੀ ਹੋਣਾ ਚਾਹੀਦਾ ਵਾ ਅਤੇ ਜਿਹਦੇ ਉੱਪਰ ਜਿਹਨੇ ਜ਼ੁਲਮ ਕੀਤਾ ਉਹਦਾ ਹੋਣਾ ਚਾਹੀਦਾ। ਮੈਡੀਕਲ ਹੈਗਾ, ਸਭ ਕੁਝ ਹੋਇਆ ਹੈ, ਵੀ ਬਿਨਾਂ ਕੋਈ ਗੱਲ ਤੋਂ ਇੱਕਦਮ ਦਸ ਮਿੰਟ ਛੱਡਤਾ।
ਵੀਡੀਓ ਬਣੀ ਹੋਈ ਹੈ।
ਜੋ ਬਣਦੀ ਕਾਰਵਾਈ ਪੁਲਿਸ ਨੂੰ ਕਰਨੀ ਚਾਹੀਦੀ ਹੈ।
ਠੀਕ ਹੈ ਜੀ।
ਸਰ, ਇੱਕ ਮਾਮਲਾ ਜਿਹਦੇ ਵਿੱਚ ਕਿ ਇੱਕ ਅੱਜ ਅ, ਸ- ਲੜਾਈ ਦਾ ਮਾਮਲਾ ਬਸਤੀ ਜੋਧੇਵਾਲ ਸਾਹਮਣੇ ਥਾਣੇ ਦੇ ਮੂਹਰੇ ਲੜਾਈ ਹੋਈ ਹੈ, ਸੁੰਦਰ ਨਗਰ ਥਾਣੇ ਧਰਨਾ ਦੇਣ ਆਏ ਸੀ ਕੁਝ ਲੋਕ।
ਇਹ ਇੱਕ ਮੈਟਰ ਅੱਜ ਸਾਡੇ ਧਿਆਨ 'ਚ ਆਇਆ। ਕੱਲ੍ਹ ਰਾਤ ਕਰੀਬ ਤਿੰਨ ਸਾਢੇ ਤਿੰਨ ਵਜੇ ਦੇ ਕਰੀਬ ਇੱਕ ਮਸਲਾ ਹੋਇਆ, ਦੋ ਧਿਰਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਸਿਕੰਦਰ ਸਾਨੀ ਇੱਕ ਪਾਸੇ ਹੈਗੇ ਨੇ ਅਤੇ ਦੂਜੇ ਪਾਸੇ ਵਿਸ਼ਾਲ ਹੈਗੇ ਨੇ, ਮਿਸਟਰ ਵਿਸ਼ਾਲ ਠਾਕੁਰ ਨਾਮ ਸ ਪਤਾ ਲੱਗਿਆ।
ਜੀ। ਜੀ।
ਇਹਨਾਂ ਦਾ ਆਪਸੀ ਗੱਡੀ ਦੇ ਅੱਗੇ ਪਿੱਛੇ ਕਰਨ ਦੇ ਪਿੱਛੇ ਕੋਈ ਤਕਰਾਰ ਹੋਇਆ, ਜਿਹਦੇ ਵਿੱਚ ਬਹੁਤ ਹੀ ਮਾਮੂਲੀ ਸੱਟਾਂ ਲੱਗੀਆਂ ਨੇ। ਅਤੇ ਇਹਦੇ ਵਿੱਚ ਉਹ ਅੱਜ ਉਹਨਾਂ ਨੇ ਆ ਕੇ ਕੰਪਲੇਂਟ ਦੇਣ ਆਏ ਸੀ, ਕਾਫੀ ਲੋਕ ਇਕੱਠੇ ਹੋ ਕੇ, ਅਤੇ ਦੋਨੋਂ ਧਿਰਾਂ, ਇਹ ਥਾਣਾ ਦਰੇਸੀ ਦਾ ਇਹ ਮਸਲਾ ਹੈ ਅਤੇ ਮੁੱਖ ਅਫਸਰ ਥਾਣਾ ਜਿਹੜੇ ਦਰੇਸੀ ਨੇ, ਉਹਨਾਂ ਨੇ ਸਟੇਟਮੈਂਟਸ ਜਿਹੜੀਆਂ ਨੇ ਉਹ ਹਾਸਲ ਕਰ ਲਿੱਤੀਆਂ ਨੇ ਅਤੇ ਕਾਨੂੰਨ ਅਨੁਸਾਰ ਜੋ ਵੀ ਇਹਦੇ ਵਿੱਚ ਕਾਰਵਾਈ ਬਣਦੀ ਹੈ ਉਹ ਕੀਤੀ ਜਾਏਗੀ।
ਜੀ। ਜੀ। ਜੀ ਸਰ। ਸਰ, ਇੱਕ ਹਾਈ ਕੋਰਟ ਦੀ ਡਾਇਰੈਕਸ਼ਨ ਹੈ ਜੀ, ਕੋਈ ਵੀ ਆਪਣੇ ਅ, ਗੱਡੀਆਂ ਮੂਹਰੇ ਪ੍ਰੈਸ ਜਾਂ ਕੋਈ ਇੱਦਾਂ ਸਟਿੱਕਰ ਲਾ ਕੇ ਧਾਂਦਲੀ ਨਹੀਂ ਕਰਦਾ। ਇਹ ਵੀਡੀਓ ਵਿੱਚ ਇੱਕ ਗੱਡੀ ਉੱਤੇ ਪ੍ਰੈਸ ਲਿਖਿਆ ਦਿਖ ਰਿਹਾ, ਵੀ ਇਹਦੀ ਛਾਣਬੀਣ ਕੀਤੀ ਜਾਏਗੀ ਕਿ ਵਾਕਈ ਇਹ ਬੰਦੇ ਪ੍ਰੈਸ 'ਚ ਸੀਗੇ ਜਿਹੜੇ ਧਾਂਦਲੀ ਕਰਦੇ ਨੇ?
ਅਜੇ ਤੱਕ ਸਾਡੇ ਧਿਆਨ ਦੇ ਵਿੱਚ ਇਸ ਗੱਲ ਦਾ ਕੋਈ ਆਇਆ ਨਹੀਂ ਹੈ, ਬਟ ਜੇਕਰ ਕੋਈ ਚੀਜ਼ ਤੁਸੀਂ ਤੁਸੀਂ ਜਿਸ ਤਰ੍ਹਾਂ ਮੈਨੂੰ ਦੱਸ ਰਹੇ ਹੋ ਕਿ ਵੀਡੀਓ ਹੈਗਾ, ਤੁਸੀਂ ਮੈਨੂੰ ਵੀਡੀਓ ਦੇ ਦਿਆ ਜੇ ਅਤੇ ਉਹ ਵੀਡੀਓ ਦੇਖ ਕੇ ਫਿਰ ਅਸੀਂ ਇਸ ਮਾਮਲੇ ਬਾਰੇ ਤਹਿਕੀਕਾਤ ਕਰਕੇ ਜੋ ਵੀ ਸਹੀ ਹੋਏਗਾ, ਜੋ ਤਫਤੀਸ਼ ਦੇ ਵਿੱਚ ਗੱਲ ਆਏਗੀ, ਉਹਦੇ ਮੁਤਾਬਿਕ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।